ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੇ ਪਿੰਡ ਕੁਲਥਮ ਦੇ ਰਹਿਣ ਵਾਲੇ ਇੱਕ ਵਿਅਕਤੀ ਨੇ ਸਰਕਾਰੀ ਕਾਗਜ਼ਾਂ ਉੱਪਰ ਕਣਕ ਚੜ੍ਹਨ ਦੇ ਬਾਵਜੂਦ ਵੀ ਲੋਕਾਂ ਨੂੰ ਨਾ ਮਿਲਣ ਦੇ ਗੰਭੀਰ ਦੋਸ਼ ਲਗਾਏ ਹਨ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪਿੰਡ ਦੇ ਵਸਨੀਕ ਦੇਸਰਾਜ ਨੇ ਦੱਸਿਆ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਜੋ ਕਣਕ ਜ਼ਰੂਰਤਮੰਦ ਲੋਕਾਂ ਲਈ ਭੇਜੀ ਜਾਂਦੀ ਹੈ, ਉਹਨਾਂ ਵਿੱਚੋਂ ਉਹ ਕਣਕ ਪਿੰਡ ਵਾਸੀਆਂ ਨੂੰ ਨਹੀਂ ਮਿਲੀ, ਜਦਕਿ ਸਰਕਾਰੀ ਕਾਗਜ਼ਾਂ ਉੱਪਰ ਚੜ੍ਹੀ ਹੋਈ ਹੈ। ਉਨ੍ਹਾਂ ਕਿਹਾ ਕਿ ਇਸ ਸੰਬੰਧੀ ਉਨ੍ਹਾਂ ਜਦੋਂ ਫੂਡ ਵਿਭਾਗ ਦੇ ਦਫ਼ਤਰ ਵਿਖੇ ਅਧਿਕਾਰੀਆਂ ਨਾਲ ਇਸ ਮਸਲੇ ਸੰਬੰਧੀ ਗੱਲਬਾਤ ਕੀਤੀ ਤਾਂ ਉਨ੍ਹਾਂ ਨੇ ਦੱਸਿਆ ਕਿ ਉਨ੍ਹਾਂ ਵੱਲੋਂ ਪੂਰੀ ਦੀ ਪੂਰੀ ਕਣਕ ਭੇਜੀ ਜਾ ਚੁੱਕੀ ਹੈ। ਉਨ੍ਹਾਂ ਨਾਲ ਹੀ ਕਿਹਾ ਕਿ ਨੀਲੇ ਕਾਰਡ ਉੱਪਰ ਵੀ ਮਿਲਣ ਵਾਲੀ ਕਣਕ ਅਜੇ ਤੱਕ ਨਹੀਂ ਮਿਲੀ। ਉਨ੍ਹਾਂ ਭਾਰਤ ਸਰਕਾਰ ਅਤੇ ਪੰਜਾਬ ਸਰਕਾਰ ਪਾਸੋਂ ਮੰਗ ਕੀਤੀ ਕਿ ਇਸ ਘਪਲੇ ਦੀ ਉੱਚ ਪੱਧਰੀ ਜਾਂਚ ਕੀਤੀ ਜਾਵੇ ਅਤੇ ਪੂਰੀ ਦੀ ਪੂਰੀ ਕਣਕ ਲੋਕਾਂ ਨੂੰ ਦਿੱਤੀ ਜਾਵੇ ਤਾਂ ਜੋ ਉਹਨਾਂ ਨੂੰ ਕਿਸੇ ਕਿਸਮ ਦੀ ਕੋਈ ਦਿੱਕਤ ਨਾ ਆਵੇ।
ਹਾਂਜੀ ਸਰ, ਕੀ ਨਾਮ ਆਪਣਾ?
ਦੇਸਰਾਜ ਜੀ।
ਹਾਂਜੀ ਦੇਵਰਾਜ ਜੀ, ਕਿਹੜੇ ਪਿੰਡ ਤੋਂ ਆਪਾਂ?
ਪਿੰਡ ਕੁਲਥਮ ਤੋਂ ਜੀ।
ਹਾਂਜੀ ਸਰ, ਕੀ ਮਾਮਲਾ ਕੀ ਅੱਜ ਤੁਸੀਂ?
ਮਾਮਲਾ ਸਾਡਾ ਕਣਕ ਦਾ, ਅਨਾਜ ਦਾ, ਸਰਕਾਰ ਘੱਲਦੀ ਸਾਨੂੰ ਜੀ। ਉਹਦੇ ਵਿੱਚ ਸਾਨੂੰ ਪ੍ਰਧਾਨ ਮੰਤਰੀ ਮੋਦੀ ਸਾਹਿਬ ਜੀ ਨੇ ਕਣਕ ਘੱਲੀ ਆ ਇੱਕ ਸਾਲ ਦੀ। ਇੱਕ ਸਾਲ ਤੋਂ ਬਾਅਦ ਸਾਨੂੰ ਪੰਜ ਸਾਲ ਦੀ ਫੇਰ ਘੱਲੀ ਆ ਜੀ। ਉਹਦੇ ਵਿੱਚ ਜਿਹੜੇ ਸਾਨੂੰ ਇਸ ਪਿਛਲੇ ਸੰਨ ਤੇਈ ਦੀ ਆਈ ਕਣਕ, ਉਹ ਬਿਲਕੁਲ ਸਾਨੂੰ ਪੂਰੀ ਨਹੀਂ ਮਿਲੀ। ਉਹਦੇ ਵਿੱਚ ਜਿਹੜਾ ਫਰਵਰੀ ਮਹੀਨਾ ਆਉਂਦਾ ਸੀ, ਇਹਨੇ ਬਾਈ ਦੇ ਤੇ ਤੇਈ ਦੀ ਕਣਕ ਛੇ ਮਹੀਨਿਆਂ ਦੀ ਕਰ ਦਿੱਤੀ ਜੀ। ਤੇਈ ਸਾਲ ਦੀ ਸੀ, ਬਾਈ ਸਾਲ ਦੀ ਪਿਛਲਾ ਬਕਾਇਆ ਸੀ। ਉਹਦੇ ਵਿੱਚੋਂ ਸਾਨੂੰ ਤਿੰਨਾਂ ਮਹੀਨਿਆਂ ਦੀ ਮਿਲੀ ਜੀ, ਤਿੰਨ ਮਹੀਨੇ ਦੀ ਗਾਇਬ ਹੋ ਗਈ ਜੀ। ਉਸ ਤੋਂ ਬਾਅਦ ਸਾਨੂੰ ਸੱਤਵਾਂ, ਅੱਠਵਾਂ, ਨੌਵਾਂ, ਜਿਹਨੂੰ ਜੁਲਾਈ, ਅਗਸਤ, ਸਤੰਬਰ ਕਹਿੰਦੇ ਆ, ਉਹਦੇ ਵਿੱਚ ਸਾਨੂੰ ਬਿਲਕੁਲ ਨਹੀਂ ਕਾਗਜ਼ ਮਿਲੀ, ਕਣਕ ਮਿਲੀ। ਇਹ ਸਰਕਾਰੀ ਕਾਗਜ਼ਾਂ 'ਤੇ ਚੜ੍ਹੀ ਹੋਈ ਆ। ਜਿੱਦਾਂ ਤੁਹਾਨੂੰ ਦੱਸਾਂ ਮੈਂ, ਫਰਵਰੀ ਮਹੀਨੇ ਵਿੱਚ ਛੇ ਮਹੀਨੇ ਦੀ ਚੜ੍ਹੀ ਹੋਈ ਆ, ਇਹਨੇ ਤਿੰਨ ਮਹੀਨੇ ਦਿੱਤੀ। ਜਿੱਦਾਂ ਇਹਨੇ ਛੇ, ਸੱਤ, ਅੱਠਵੇਂ, ਮਤਲਬ ਜੂਨ, ਅ, ਜੁਲਾਈ, ਅਗਸਤ, ਸਤੰਬਰ ਦੀ ਦਿੱਤੀ ਆ, ਉਹ ਚੜ੍ਹੀ ਹੋਈ ਆ, ਲੋਕਾਂ ਨੂੰ ਨਹੀਂ ਮਿਲੀ। ਜ਼ਿਲ੍ਹਾ ਨਵਾਂ ਸ਼ਹਿਰ 'ਚ, ਸਾਡੇ ਪਿੰਡ 'ਚ ਵੀ, ਕਿਤੇ ਵੀ। ਇਸ ਕਰਕੇ ਮੈਂ ਦਫ਼ਤਰ ਗਿਆ ਸੀ, ਫੂਡ ਸਪਲਾਈ ਅਫਸਰ ਅਸੀਂ ਗਏ ਸੀਗੇ, ਉੱਥੇ ਗੱਲਬਾਤ ਕੀਤੀ। ਉਹਨਾਂ ਨੂੰ ਮੈਂ ਇਹ ਗੱਲ ਕਹੀ ਹੈ, ਮੈਂ ਕਿਹਾ ਸਾਨੂੰ ਕਣਕ ਜਿਹੜੀ ਛੇ ਮਹੀਨੇ ਦੀ ਫਰਵਰੀ 'ਚ ਆਈ, ਉਹ ਤਿੰਨ ਮਹੀਨੇ ਦੀ ਮਿਲੀ ਆ। ਉਹ ਕਹਿੰਦੇ ਇਹ ਤਾਂ ਪੂਰੀ ਘੱਲੀ ਹੈ ਜੀ। ਮੈਂ ਉਹਨਾਂ ਕਿਹਾ ਸੱਤਵੇਂ, ਅੱਠਵੇਂ, ਨੌਵੇਂ ਮਹੀਨੇ ਦੀ ਵੀ ਸਾਨੂੰ ਕਣਕ ਨਹੀਂ ਮਿਲੀ। ਉਹ ਕਹਿੰਦੇ ਉਹ ਵੀ ਘੱਲੀ ਹੋਈ ਆ। ਇਹ ਕਹਿੰਦੇ ਚਾਹ, ਮੈਂ ਕਿਹਾ ਚੜ੍ਹ ਫਿਰ ਇਹ ਲੋਕਾਂ ਤੁਹਾਡੇ ਕਾਗਜ਼ਾਂ 'ਚ ਪੂਰੀ, ਸਾਡੇ ਕਾਗਜ਼ਾਂ 'ਚ ਸਾਨੂੰ ਮਿਲੀ ਨਹੀਂ ਜੀ, ਤੁਹਾਡੇ ਕਾਗਜ਼ਾਂ 'ਚ ਪੂਰੀ ਆ। ਮੈਂ ਸਰਕਾਰ ਨੂੰ ਇਹ ਗੱਲ ਕਹਿਣਾ ਚਾਹੁੰਦਾ, ਉਹਦੇ ਵਿੱਚ ਜਿਹੜੀ ਕਣਕ ਸਾਡੀ ਛੇ, ਸੱਤ, ਅੱਠਵੇਂ ਮਹੀ- ਸੱਤਵੇਂ, ਅੱਠਵੇਂ, ਨੌਵੇਂ ਦੀ ਕਣਕ ਉਹ ਇਹਨਾਂ ਕੋਲ ਨਹੀਂ ਹੈ। ਚਾੜੇ ਚੜ੍ਹਾ ਇਹਨੂੰ ਲੋਕਾਂ ਦੇ ਦਸ ਕਿੱਦਾਂ ਕਰ ਲੈ। ਇਹ ਫੂਡ ਸਪਲਾਈ ਅਫਸਰ ਜਾਂ ਕੁੰਨੇ ਵੀ ਹੈ ਸਾਰੇ, ਇਹਨਾਂ ਦੇ ਦਸ ਕਿੱਦਾਂ ਹੋ ਗਏ? ਇਹ ਕਣਕ ਕਿੱਦਾਂ ਦੱਬੀ ਗਈ ਆ? ਮੈਂ ਸਰਕਾਰ ਮੂਹਰੇ ਇਹੀ ਬੇਨਤੀ ਕਰਦਾ ਕਿ ਜਿਹੜੀ ਕਣਕ ਇਹ ਸਾਨੂੰ ਜਨਤਾ ਨੂੰ ਮਿਲ- ਮਿਲਣੀ ਚਾਹੀਦੀ ਆ ਤੇ ਇਹਦੀ ਪੜਤਾਲ ਕੀਤੀ ਜਾਵੇ। ਮੈਂ ਭਗਵੰਤ ਆਪਣੇ ਮੁੱਖ ਮੰਤਰੀ ਪੰਜਾਬ ਦੇ ਭਗਵੰਤ ਮਾਨ ਨੂੰ ਵੀ ਬੇਨਤੀ ਕਰਦਾ, ਇਹ ਘਪਲਾ ਇਹਨੂੰ ਕੱਢਿਆ ਜਾਵੇ, ਇਹ ਕਣਕ ਕਿੱਥੇ ਗਈ ਆ। ਮੈਂ ਆਪਣੇ ਇਹ, ਪ੍ਰਧਾਨ ਮੰਤਰੀ ਮੋਦੀ ਸਾਹਿਬ ਨੂੰ ਵੀ ਅਪੀਲ ਕਰਦਾ ਕਿ ਤੁਸੀਂ ਕਣਕ ਘੱਲ ਰਹੇ ਆ ਪੰਜਾਬ ਵਿੱਚ, ਪੰਜਾਬ ਵਿੱਚ ਮਿਲੀ ਦੇ, ਇੱਥੇ ਇੱਥੇ ਹੌਸਲੇ ਦੱਬੀ ਜਾਂਦੇ ਆ।